BTV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਸ਼ਵੀ ਸਿੰਘ ਵੱਲੋਂ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਬੀ ਸਪੈਸ਼ਲ ਦੇ ਸਪੈਸ਼ਲ ਸੈਗਮੈਂਟ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ, ਜਿੱਥੇ ਅੱਜ ਅਸੀਂ ਗੱਲਬਾਤ ਕਰਾਂਗੇ ਟਰੱਕ ਡਰਾਈਵਰ ਵੀਰਾਂ ਲਈ, ਜਾਂ ਫਿਰ ਮੈਂ ਕਹਾਂਗਾ ਕਿ ਵੱਡੀ ਵੱਡੀ ਕੰਪਨੀਆਂ ਜਿਹੜੀਆਂ ਟਰੱਕਿੰਗ ਨਾਲ ਜੁੜੀਆਂ ਨੇ, ਉਹ ਆਪਣਾ ਸ਼ੋਕੇਸ ਕਰ ਸਕਦੇ ਨੇ ਆਪਣੀ ਕੰਪਨੀਆਂ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਕਿਉਂਕਿ ਕੈਲਗਰੀ ਸ਼ਹਿਰ ਦੇ ਵਿੱਚ, ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਟਰੱਕਿੰਗ ਦਾ ਮੇਲਾ ਹੋਣ ਜਾ ਰਿਹਾ ਜੀ, ਨਾਲ ਹੀ ਜੌਬ ਫੇਅਰ ਵੀ ਹੋਣ ਜਾ ਰਿਹਾ, ਜਿਹਦਾ ਨਾਮ ਹੈ Big Rig Expo and Job Fair. ਇਸ ਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਮੈਂ ਇਕੱਲੇ ਨਹੀਂ ਦੇ ਸਕਦਾ, ਸੋ ਜਿਹੜੇ ਸਾਡੇ ਨਾਲ ਪਹੁੰਚੇ ਨੇ ਆਰਗੇਨਾਈਜ਼ਰ, ਜੋ ਇਹ ਸ਼ੋਅ ਕਰਵਾ ਰਹੇ ਨੇ ਔਰ ਬਹੁਤ ਸਾਲਾਂ ਤੋਂ ਇਹ ਕਰਵਾਉਂਦੇ ਆ ਰਹੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ welcome ਕਰਦੇ ਹਾਂ, ਫਿਰ ਤੁਹਾਨੂੰ ਜਿਹੜੀ ਜਾਣਕਾਰੀ ਦਿੰਦੇ ਹਾਂ। ਨਵੀਨ ਨਵ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਅੱਜ ਸਟੂਡੀਓ ਦੇ ਵਿੱਚ ਆਏ।
ਬਹੁਤ ਸ਼ੁਕਰੀਆ ਸ਼ਵੀ ਜੀ, ਐਂਡ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿੰਨੇ ਵੀ ਤੁਹਾਡੇ ਪ੍ਰੋਗਰਾਮ ਨੂੰ ਸੁਣ ਰਹੇ ਨੇ, ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਤੇ ਬਿਲਕੁਲ ਜੀ, ਕੈਲਗਰੀ ਸਿਟੀ ਦੇ ਵਿੱਚ ਇੱਕ ਬਹੁਤ ਵੱਡਾ ਟਰੱਕ ਸ਼ੋਅ ਹੋਣ ਜਾ ਰਿਹਾ ਤੇ ਉਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ।
ਜੀ ਭੈਣ ਜੀ, ਜਿਹੜਾ ਤਰੀਕ ਵੀ ਵੈਸੇ ਤਾਂ ਫਲੈਸ਼ ਹੋ ਰਹੀ ਹੈ, ਬਟ ਜੂਨ 22 ਨੂੰ ਇਹ ਹੋਣ ਜਾ ਰਿਹਾ ਜੀ, ਹਨਾ?
ਜੀ।
ਸੋ ਸਮਾਂ ਜਿਹੜਾ ਥੋੜਾ ਜਿਹਾ ਘੱਟ ਹੈ, ਪਰ ਇਹ ਹੈ ਕਿ ਬਹੁਤ ਸਾਰੇ ਲੋਕ ਤੁਹਾਡੇ ਨਾਲ ਜਿਹੜੇ ਨੇ ਜੁੜ ਗਏ ਨੇ ਇਸ ਦੇ ਵਿੱਚ, ਜਿਹਦੇ ਵਿੱਚ ਵੱਡੀ ਵੱਡੀ ਕੰਪਨੀਆਂ ਵੀ ਨੇ, ਕੁਝ ਐਸੇ ਬਿਜ਼ਨੈਸਸ ਨੇ ਜੋ ਕਿ ਆਪਣਾ ਸ਼ੋਕੇਸ ਕਰ ਸਕਦੇ ਨੇ ਉੱਥੇ ਆ ਕੇ ਆਪਣੇ ਬਿਜ਼ਨਸ ਨੂੰ ਵੀ।
ਜੀ।
ਸੋ ਇਸ ਦੇ ਬਾਰੇ ਜਾਣਕਾਰੀ ਦਿਓ ਕਿ ਉਹ ਪੂਰਾ ਜਿਹੜਾ ਇਵੈਂਟ ਹੋਣ ਜਾ ਰਿਹਾ, ਉਹਦੇ ਵਿੱਚ ਕੀ ਕੁਝ ਹੋਣਾ ਜੀ?
ਜੀ, ਸੋ 22 ਜੂਨ ਨੂੰ ਜਿਹੜਾ ਟਰੱਕ ਸ਼ੋਅ ਹੋਣ ਜਾ ਰਿਹਾ, ਜੌਬ ਫੇਅਰ ਹੋਣ ਜਾ ਰਿਹਾ, ਨੇਮ ਹੈ ਜੀ Big Rig Expo, Alberta Big Rig Expo show ਦਾ ਨਾਮ ਹੈ, ਐਂਡ ਮੈਕਮਾਹਨ ਸਟੇਡੀਅਮ, ਜਿਹੜਾ ਕਿ ਕ੍ਰੋ ਚਾਈਲਡ ਦੇ ਵਿੱਚ, ਨਾਰਥ ਵੈਸਟ ਦੇ ਵਿੱਚ ਹੈ, ਉੱਥੇ ਹੋਏਗਾ। ਬੜੇ ਸਾਰਾ ਕਾਫੀ ਵੱਡਾ ਸ਼ੋਅ ਹੈ। ਮੈਂ ਬੜੇ ਸਾਲਾਂ ਤੋਂ ਕੈਲਗਰੀ ਆ ਰਹੀ ਸੀ, ਮੈਂ ਓਰੀਜਨਲੀ ਟੋਰਾਂਟੋ ਤੋਂ ਹਾਂ ਜੀ, ਹੈ ਨਾ? ਸੋ ਮੈਨੂੰ ਲੱਗਦਾ ਸੀ ਕਿ ਇੱਥੇ ਇੱਕ ਟਰੱਕ ਸ਼ੋਅ ਦੀ ਜ਼ਰੂਰਤ ਹੈ। ਉਹਦੇ ਲਈ ਅਸੀਂ ਇੰਡਸਟਰੀ ਨੂੰ ਮਿਲ ਰਹੇ ਸੀ, ਉਹਨਾਂ ਨੂੰ ਅਸੀਂ BMO centre 'ਚ ਵੀ ਕਈ ਵਾਰੀ ਕੋਸ਼ਿਸ਼ ਕੀਤਾ। ਬਿਫੋਰ ਕੋਵਿਡ ਆਪਾਂ ਤਿੰਨ ਚਾਰ ਸ਼ੋਅ BMO centre 'ਚ ਵੀ ਕਰਾਏ ਨੇ ਜੀ। ਸੋ ਆਊਟਡੋਰ ਸ਼ੋਅ ਦਾ ਇਹ ਹੈਗਾ ਕਿ ਉੱਥੇ ਤੁਸੀਂ ਟੈਂਟ ਲਗਾ ਕੇ ਫੂਡ ਟਰੱਕ ਨਾਲ ਨੇ, ਹੈ ਨਾ, ਤੁਸੀਂ ਸਿੰਗਰਸ ਦੀ ਸਟੇਜ ਵੀ ਹੋ ਸਕਦੀ ਹੈ, ਲਾਈਕ ਲੋਟਸ ਆਫ ਫਨ ਹੈ, ਫੈਮਿਲੀ ਫਨ ਹੈ, ਤੇ ਸੇਮ ਟਾਈਮ ਜਿਹੜੀ ਟਰੱਕਿੰਗ ਇੰਡਸਟਰੀ ਹੈ ਉਹ ਆਪਣਾ ਬਿਜ਼ਨਸ ਜਿਹੜੇ ਨੇ, ਆਪਣੇ ਬ੍ਰਾਂਡ ਨੂੰ ਸ਼ੋਕੇਸ ਕਰਦੇ ਨੇ। ਡਰਾਈਵਰ ਵੀਰਾਂ ਲਈ ਬਹੁਤ ਓਪਰਚੁਨਿਟੀ ਹੈ ਕਿ ਉਹ ਵੱਡੀਆਂ ਵੱਡੀਆਂ ਫਲੀਟਸ ਨੂੰ ਜਾ ਕੇ ਉੱਥੇ ਡਾਇਰੈਕਟ ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਨੇ। ਜੌਬ ਓਪਰਚੁਨਿਟੀਜ਼ ਨੇ, ਜਿਹੜੀਆਂ ਛੋਟੀਆਂ ਫਲੀਟਸ ਨੇ ਉਹਨਾਂ ਦੇ ਲਈ ਕੰਮ ਦੀ ਹੋਰ ਓਪਰਚੁਨਿਟੀ ਹੈ। ਸੋ ਇਟਸ ਏ ਓਪਰਚੁਨਿਟੀ ਮੈਂ ਕਹੂੰਗੀ ਕਿ ਇਸ ਹੋਲ ਇੰਡਸਟਰੀ ਦੇ ਲਈ ਆਪਣੇ ਬਿਜ਼ਨਸ ਨੂੰ, ਆਪਣੇ ਬ੍ਰਾਂਡ ਨੂੰ ਜਿਹੜਾ ਸ਼ੋਕੇਸ ਕਰਨ ਦੇ ਲਈ, ਹੈ ਨਾ? ਸੋ 22 ਜੂਨ ਮੈਕਮਾਹਨ ਸਟੇਡੀਅਮ ਦੇ ਵਿੱਚ ਇਹ ਸ਼ੋਅ ਹੋਣਾ ਹੈ। ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 7-8 ਵਜੇ ਤੱਕ ਇਹ ਸ਼ੋਅ ਚੱਲੇਗਾ।
ਵਾਹ ਜੀ ਵਾਹ।
ਜੀ।
ਸੋ ਇਸ ਦੇ, ਕਿਉਂਕਿ ਇੰਨਾ ਵੱਡਾ ਸ਼ੋਅ ਹੈ ਭੈਣ ਜੀ, ਸੋ ਇਸ ਦੇ ਵਿੱਚ ਜਿਹੜੀ ਟਿਕਟ ਹੈ ਫਿਰ ਬੜੀ ਮਹਿੰਗੀ ਹੋਣੀ?
ਟਿਕਟ
<laughs> ਫ੍ਰੀ ਹੈ ਜੀ ਬਿਲਕੁਲ?
ਬਿਲਕੁਲ ਫ੍ਰੀ। ਬਿਲਕੁਲ ਫ੍ਰੀ ਹੈ ਜੀ।
ਵਾਹ ਜੀ ਵਾਹ। ਸੋ ਮੈਨੂੰ ਲੱਗਦਾ ਕਿ ਹੋਰ ਕੀ ਚਾਹੀਦਾ ਜਦੋਂ ਐਡਾ ਵੱਡਾ ਸ਼ੋਅ ਹੋਵੇ, ਮੇਲਾ ਹੋਵੇ, ਜਿਹਦੇ ਵਿੱਚ ਹੁਣ ਅਸੀਂ ਸਿੰਗਰਾਂ ਦੀ ਵੀ ਗੱਲ ਕਰਾਂਗੇ, ਸਿੰਗਰਸ ਹੋਣ, ਪੰਜਾਬੀ ਸਿੰਗਰ ਨੇ ਜੀ ਉੱਥੇ, ਹੋਰ ਕਈ ਬਿਜ਼ਨੈਸਸ ਹੋਣਗੇ। ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਹੈ ਕਿ ਉੱਥੇ ਕੰਪਨੀਆਂ ਬਹੁਤ ਡਿਫਰੈਂਟ ਆਣੀਆਂ ਨੇ। ਸੋ ਉਹਦੇ ਨਾਲ ਤੁਸੀਂ ਜਾ ਕੇ ਗੱਲਬਾਤ ਕਰ ਸਕਦੇ ਹੋ, ਜੌਬ ਲਈ ਅਪਲਾਈ ਕਰ ਸਕਦੇ ਹੋ, ਆਪਣੇ ਰੈਜ਼ੂਮੇ ਲੈ ਕੇ ਜਾ ਸਕਦੇ ਹੋ। ਔਰ ਕਿਉਂਕਿ ਇਸ ਟਾਈਮ ਬਹੁਤ ਨੀਡ ਵੀ ਹੈ ਟਰੱਕਿੰਗ ਇੰਡਸਟਰੀ ਨੂੰ ਨਵੇਂ ਡਰਾਈਵਰ ਹਾਇਰ ਕਰਨ ਲਈ, so it's a win win situation ਔਰ ਫ੍ਰੀ ਹੈ ਉੱਪਰੋਂ।
ਬਿਲਕੁਲ ਜੀ, ਫ੍ਰੀ ਐਂਟਰੀ ਹੈ ਐਂਡ ਪੂਰਾ ਦਿਨ ਹੋਏਗਾ, ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 7-8 ਵਜੇ ਤੱਕ ਉੱਥੇ ਸਾਰੇ ਬਿਜ਼ਨਸ ਇਹ ਹੋਣਗੇ। ਫੈਮਿਲੀ ਦੇ ਲਈ ਐਂਟਰਟੇਨਮੈਂਟ ਵੀ ਹੈ ਡਰਾਈਵਰ ਵੀਰਾਂ ਦੇ ਲਈ, ਜਾਂ ਤੁਸੀਂ not only drivers ਦੇ ਲਈ, ਮਕੈਨਿਕਸ ਦੇ ਲਈ, ਹਨਾ, ਅਪ੍ਰੈਂਟਿਸ ਦੇ ਲਈ, ਤੁਸੀਂ ਉਹਨਾਂ ਦੇ ਆਫਿਸ 'ਚ ਕੰਮ ਕਰਨਾ ਚਾਹੁੰਦੇ ਹੋ, ਆਫਿਸ ਦੀਆਂ ਪੋਜੀਸ਼ਨਸ ਵੀ ਓਪਨ ਨੇ। So it's a huge opportunity and plus it's a free entry ਹੋਣ ਕਰਕੇ ਤੁਹਾਡੀ ਸੈਟਰਡੇ ਦਾ ਦਿਨ ਹੈ।
ਵਾਹ ਜੀ ਵਾਹ।
ਰਾਈਟ?
ਕੀ ਬਾਤ ਹੈ।
ਸੈਟਰਡੇ ਆ, ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਜਾਓ ਨਾਲ, ਹਨਾ, ਉੱਥੇ ਫੈਮਿਲੀ ਨੂੰ ਇੰਜੋਏ ਕਰਨ ਦਿਓ। ਤੁਸੀਂ ਆਪਣੀਆਂ ਫਲੀਟਸ ਨੂੰ, ਉਹਨਾਂ ਨੂੰ ਮਿਲੋ, ਜਾਂ ਜਿਹੜੇ ਬਿਜ਼ਨਸ ਨੇ ਉੱਥੇ ਦੇਖੋ, ਟਰੱਕ ਟ੍ਰੇਲਰ ਡੀਲਰ ਵੀ ਨੇ, ਟਾਇਰ ਜਿਹੜੇ ਸੇਲਸ ਜਿਹੜੀਆਂ ਹੈਗੀਆਂ ਡੀਲਰਸ਼ਿਪਸ, ਉਹ ਵੀ ਨੇ, ਫਿਰ ਪਾਰਟਸ ਵਾਲੇ ਬਹੁਤ ਸਾਰੇ ਨੇ, ਹਨਾ, ਰਿਪੇਅਰ ਸ਼ਾਪਸ ਹੋਣਗੀਆਂ, ਟੋਇੰਗ ਕੰਪਨੀਆਂ ਹੋਣਗੀਆਂ, ਐਂਡ ਟੌਪ ਆਫ that ਕਿ ਜਿਹੜੀਆਂ big and small all size fleets ਜਿਹੜੀਆਂ ਉੱਥੇ ਹੋਣਗੀਆਂ, ਹਰ ਕਿਸੇ ਲਈ ਓਪਰਚੁਨਿਟੀ ਹੈ। ਅਗਰ ਤੁਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹੋ, ਉਹਨਾਂ ਫਲੀਟਸ ਨੂੰ, ਤੁਹਾਡੇ ਕੋਲ ਓਪਰਚੁਨਿਟੀ ਹੈ ਕਿ ਤੁਸੀਂ ਉਹਨਾਂ ਨਾਲ ਨੈਟਵਰਕ ਕਰੋ, ਉਹਨਾਂ ਦੇ ਬਿਜ਼ਨਸ ਓਨਰਸ ਨੂੰ, ਕੀ ਪਰਸਨਸ ਨੂੰ ਇਨ ਪਰਸਨ ਤੁਸੀਂ ਜਾ ਕੇ ਉਹਨਾਂ ਦੇ ਨਾਲ ਮਿਲ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਸੋ ਹਰ ਲੈਵਲ ਦੇ ਜਿਹੜੇ ਲੋਕ ਨੇ, ਉਹਨਾਂ ਦੇ ਲਈ ਉੱਥੇ ਇੱਕ ਓਪਰਚੁਨਿਟੀ ਹੈ, ਚਾਹੇ ਤੁਸੀਂ ਬਿਜ਼ਨਸ ਹੋਰ ਵਧਾਉਣਾ ਚਾਹੁੰਦੇ ਹੋ, ਆਪਣੇ ਬਿਜ਼ਨਸ ਕਨੈਕਸ਼ਨਸ ਵਧਾਉਣਾ ਚਾਹੁੰਦੇ ਹੋ, ਜਾਂ ਤੁਸੀਂ ਆਪਣੇ ਬ੍ਰਾਂਡ ਨੂੰ ਪ੍ਰਮੋਟ ਕਰਨਾ, ਜਾਂ ਫਿਰ ਤੁਸੀਂ ਜੌਬ ਲੱਭ ਰਹੇ ਹੋ, ਹਨਾ, ਆਲ ਟਾਈਪ ਆਫ ਜੌਬਸ ਹੈ।
ਇਹ ਤਾਂ ਬਹੁਤ ਬਹੁਤ ਵਧੀਆ। ਔਰ ਮੈਕਮੈਨ ਸਟੇਡੀਅਮ ਜਿਹੜਾ ਹੈ, ਉਹ ਬਹੁਤ ਹੀ ਅਸੀਂ ਕਹਿੰਦੇ heart of the city North West ਦੇ ਵਿੱਚ, ਔਰ ਇੱਥੋਂ ਬਹੁਤ ਈਜ਼ੀ ਹੈ ਜੀ ਉੱਥੇ ਪਹੁੰਚਣਾ, 10 ਮਿੰਟਾਂ ਦੀ ਡਰਾਈਵ ਹੈ। ਔਰ ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਲੱਗਦੀ ਹੈ ਜੀ ਕਿ ਇੱਕ ਤਾਂ ਜਗ੍ਹਾ ਬਹੁਤ ਵੱਡੀ ਹੈ, ਪਾਰਕਿੰਗ ਐਂਪਲ ਆਫ ਪਾਰਕਿੰਗ ਹੈ, ਫ੍ਰੀ ਪਾਰਕਿੰਗ ਹੈ।
ਫ੍ਰੀ ਪਾਰਕਿੰਗ।
ਨਾਲੇ ਤੁਸੀਂ ਉੱਥੇ ਜਾਓ ਤੇ ਉਹ ਜਿਹੜਾ ਏਰੀਆ ਵੀ ਹੈ ਬਹੁਤ ਸੋਹਣਾ ਹੈ ਜੀ, ਯੂਨੀਵਰਸਿਟੀ ਦੇ ਨੇੜੇ ਵੀ ਪੈਂਦਾ। ਸੋ I think ਇਹ ਬਹੁਤ ਵਧੀਆ ਇੱਕ ਸੈਟਰਡੇ ਤੁਹਾਡੀ ਜਿਹੜੀ ਆਫਟਰਨੂਨ ਹੈ ਜਾਂ ਭਾਵੇਂ ਮਾਰਨਿੰਗ ਹੈ, ਈਵਨਿੰਗ ਹੈ, ਜਾਂ ਭਾਵੇਂ ਸਾਰਾ ਦਿਨ ਉੱਥੇ ਰਹੋ, ਸਾਰਾ ਦਿਨ ਰਹਿਣ ਦਾ ਨਾ ਇੱਕ ਫਾਇਦਾ ਵੀ ਉਸ ਦਿਨ ਹੋ ਸਕਦਾ ਹੈ ਨਵ ਜੀ, ਕਿਉਂਕਿ ਨਾ ਉੱਥੇ ਸਿੰਗਰਸ ਜਿਹੜੇ ਨੇ, ਮੈਂ ਸੁਣਿਆ ਬੜੇ ਵੱਡੇ ਵੱਡੇ ਨਾਂ ਆ ਰਹੇ ਨੇ।
ਜੀ, ਆਪਾਂ ਨੇਮ ਰਿਲੀਜ਼ ਕਰੀਏ ਜਾਂ ਆਪਾਂ ਪੋਸਟਰ ਰਿਲੀਜ਼ ਕਰਾਂਗੇ ਵੈਰੀ ਸੂਨ, ਆਪਣੀ ਜਿਹੜੀ ਟੀਮ ਸਾਡੇ ਨਾਲ ਵਰਕ ਕਰ ਰਹੀ ਹੈ, ਕਿਉਂਕਿ ਸ਼ਵੀ ਜੀ, ਇੰਨੇ ਵੱਡੇ ਸ਼ੋਅ ਕਰਾਉਣਾ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਰਾਈਟ? ਕੋਈ ਵੀ ਹੋਵੇ, ਕਿੰਨਾ ਵੀ ਆਪਣੇ ਆਪ ਨੂੰ ਕਹਿੰਦਾ ਹੋਵੇ ਨਾ ਤੀਸ ਮਾਰ ਖਾਨ, ਲੇਕਿਨ it's a team work ਹੈ ਨਾ। ਸਾਡੇ ਨਾਲ ਜਿਹੜੇ ਲੋਕਲ ਬਿਜ਼ਨਸ ਨੇ, ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਬਹੁਤ ਵੱਡੀ ਸਪੋਰਟ ਹੈ, ਹੈ ਨਾ, ਇਸ ਸ਼ੋਅ ਨੂੰ ਸਕਸੈਸਫੁਲ ਕਰਨ ਦੇ ਲਈ। ਐਂਡ ਡੈਫੀਨਿਟਲੀ ਆਪਾਂ ਉਹਨਾਂ ਦੀ ਟੀਮ ਦੇ ਨਾਲ ਆਵਾਂਗੇ ਤੇ ਪੋਸਟਰ ਰਿਲੀਜ਼ ਕਰਾਂਗੇ ਆਪਣੇ ਸਿੰਗਰਸ ਦਾ ਵੀ। ਐਂਡ ਇੱਕ ਕਹਿੰਦੇ ਨਾ ਕਿ ਐਕਸਾਈਟਮੈਂਟ ਜਿਹੜੀ ਹੈ ਰਹਿਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਪਰ ਮੈਂ ਇਹ ਜ਼ਰੂਰ ਕਹਿ ਦਿੰਦਾ, ਜਿਨ੍ਹਾਂ ਨਾਲ ਇਹਨਾਂ ਦੀ ਗੱਲਬਾਤ ਚੱਲ ਰਹੀ ਹੈ, ਬਹੁਤ ਵੱਡੇ ਵੱਡੇ ਨਾਂ ਨੇ, ਤਾਂ ਤੁਸੀਂ ਬਿਲਕੁਲ ਡਿਸਅਪੁਆਇੰਟ ਨਹੀਂ ਹੋਵੋਗੇ ਜਾਂ ਸੋਚੋਗੇ ਕਿ ਪਤਾ ਨਹੀਂ ਕਿਹੜੇ ਸਿੰਗਰ ਨੇ। ਬਹੁਤ ਵਧੀਆ ਵਧੀਆ ਸਿੰਗਰ ਨੇ। ਔਰ ਆਹ ਜਿਹੜਾ ਪੋਸਟਰ ਹੈ, ਅਸੀਂ ਅੱਜ ਸੌਫਟ ਰਿਲੀਜ਼ ਕਰ ਦਿੰਦੇ ਹਾਂ। ਆਹ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੀ ਸਕਰੀਨ ਤੇ ਵੈਸੇ ਵੀ ਅਸੀਂ ਬਾਰ-ਬਾਰ ਪਾ ਰਹੇ ਹਾਂ। ਸਾਡਾ ਜਿਹੜਾ ਐਲ ਬੈਂਡ ਵੀ ਚੱਲ ਰਿਹਾ ਇੱਥੇ, ਸਾਡੇ ਟੀਵੀ ਤੇ, ਸਾਡੇ ਐਪ ਤੇ ਜਾਂ ਜਿਹੜੇ ਵੀ ਹੋਰ ਪਲੇਟਫਾਰਮਸ ਨੇ, ਉੱਤੇ ਤੁਸੀਂ ਬਾਰ-ਬਾਰ ਐਡ ਵੀ ਦੇਖ ਰਹੇ ਹੋ। ਤੇ ਹੁਣ ਜਿਹੜਾ ਹੈ ਇਹ ਇੱਥੇ ਤੁਸੀਂ ਪਹੁੰਚਣਾ ਜ਼ਰੂਰ ਹੈ, ਕਿਉਂਕਿ ਇੱਕ ਤਾਂ ਐਗਜ਼ੀਬਿਟਰ ਦੀ ਜਿਹੜੀ ਰਜਿਸਟ੍ਰੇਸ਼ਨ ਹੈ, ਉਹ ਵੀ ਤੁਸੀਂ ਜਾ ਕੇ ਕਰਾਓ। ਉੱਥੇ ਇਹਨਾਂ ਨੂੰ ਜਾ ਕੇ ਪੁੱਛੋ ਕੀ ਕੀ ਚਾਹੀਦਾ। ਵੈਸੇ ਤੁਸੀਂ ਦੱਸ ਹੀ ਦਿਓ ਨਵ ਜੀ ਕਿ ਜੇ ਕਿਸੇ ਨੇ ਉੱਥੇ ਜਾ ਕੇ ਐਗਜ਼ੀਬਿਸ਼ਨ, ਯਾਨੀ ਕਿ ਕੋਈ ਉਹ ਲੈਣਾ ਹੋਵੇ, ਟੈਂਟ ਲਾਣਾ, ਕਾਊਂਟਰ ਲਾਣਾ, ਉਹਦੀ ਕੀ ਫਾਰਮੈਲਿਟੀਜ਼ ਨੇ?
ਟੈਂਟ ਲਗਾਉਣਾ ਹੈ। ਹਾਂਜੀ, ਉਹਦੇ ਲਈ ਨਾ ਕਿਉਂਕਿ ਰਜਿਸਟ੍ਰੇਸ਼ਨ ਚੱਲ ਰਹੀ ਹੈ ਤੇ ਉਹਦੇ ਲਈ ਕਾਫੀ ਪਹਿਲੀ ਹੁੰਦਾ ਕਿ ਉਹਨਾਂ ਨੂੰ ਅਸੀਂ ਬੂਥ ਅਸਾਈਨ ਕਰਨਾ ਹੁੰਦਾ ਵੀ ਤੁਸੀਂ ਇਸ ਟੈਂਟ ਨੰਬਰ 'ਚ ਬੈਠੋਗੇ। ਫਿਰ ਉਹਨਾਂ ਦੇ ਅਸੀਂ ਨੇਮ ਬੈਜ ਬਣਾਉਣੇ ਹੁੰਦੇ ਵੀ ਉਹਨਾਂ ਦੇ ਕਿਹੜੇ ਕਿਹੜੇ ਬੰਦੇ ਉੱਥੇ ਟੈਂਟ ਦੇ ਵਿੱਚ ਇਹਨਾਂ ਦੇ ਜਿਹੜੇ ਬੂਥ ਦੇ ਉੱਪਰ ਆਉਣਗੇ। ਸੋ ਇਹਨਾਂ ਦੀ ਇਨਫੋਰਮੇਸ਼ਨ ਜਿਹੜੀ, ਇਸ ਕਰਕੇ ਅਸੀਂ ਉਹਦੀ ਬੁਕਿੰਗ ਐਡਵਾਂਸ 'ਚ ਕਰਦੇ ਹਾਂ, ਪਹਿਲਾਂ ਕਰਦੇ ਹਾਂ, ਹਨਾ। ਸ਼ੋਅ ਵਾਲੇ ਦਿਨ ਨਹੀਂ ਹੋਣੀ। ਇਹ ਸਾਨੂੰ ਹੁਣੇ ਕੰਟੈਕਟ ਕਰ ਲੈਣ। ਮੇਰਾ ਨੰਬਰ ਤੁਸੀਂ ਮੈਨੂੰ ਰੀਚ ਕਰ ਸਕਦੇ ਹੋ 647 818 2121, 647 818 2121, ਤੇ ਮੇਰਾ ਨਾਮ ਨਵੀਨ ਹੈ ਜੀ। ਅਗਰ ਤੁਸੀਂ ਕੋਈ ਬਿਜ਼ਨਸ ਹੋ ਔਰ ਆਪਣਾ ਤੁਸੀਂ ਵੀ ਉੱਥੇ ਆਪਣਾ ਜੋ ਸਟਾਲ ਲਗਾਉਣਾ ਚਾਹੁੰਦੇ ਹੋ ਜਾਂ ਕਹਿ ਲਓ ਕਿ ਬੂਥ ਲਗਾਉਣਾ ਚਾਹੁੰਦੇ ਹੋ, ਤੇ ਤੁਸੀਂ ਸਾਨੂੰ ਹੁਣ ਰੀਚ ਕਰ ਸਕਦੇ ਹੋ। ਫਾਈਨਲ ਡੇਜ਼ ਦੇ ਵਿੱਚ ਫਿਰ ਉਹ ਜਿਹੜੀ ਲਾਸਟ ਮਿੰਟ ਤੇ ਬੁਕਿੰਗ ਕਰਨੀ ਥੋੜੀ ਜਿਹੀ ਔਖੀ ਹੋ ਜਾਂਦੀ ਹੈ, ਹਨਾ, ਕਿਉਂਕਿ ਲੌਜਿਸਟਿਕ ਇਨਵੋਲਵ ਹੁੰਦਾ ਉਹਦੇ ਵਿੱਚ, ਰਾਈਟ, ਕਾਫੀ ਕੁਝ ਹੁੰਦਾ। ਅੱਛਾ, ਬਿਫੋਰ ਵੀ ਫੋਰਗੇਟ, 14 ਜੂਨ ਨੂੰ ਜਿੰਨੇ ਵੀ ਕਨਫਰਮ ਐਗਜ਼ੀਬਿਟਰ ਹੋਣਗੇ, ਆਪਾਂ ਉਹਨਾਂ ਦੇ ਲਈ ਡਿਨਰ ਕਰ ਰਹੇ ਹਾਂ ਜੀ, VIP dinner ਹੈ।
ਵਾਹ ਜੀ ਵਾਹ।
ਹਾਂਜੀ, ਸੋ ਰਿਓ ਜੋ ਬੈਂਕਟ ਹਾਲ ਹੈ, ਉੱਥੇ ਈਵਨਿੰਗ ਵਿੱਚ ਸ਼ਾਮ ਨੂੰ 6 ਵਜੇ ਸਟਾਰਟ ਹੋ ਜਾਏਗਾ 14 ਜੂਨ ਨੂੰ।
Very good.
ਹੈ ਨਾ, 14 ਜੂਨ ਨੂੰ ਇਹ ਜਿਹੜਾ ਡਿਨਰ ਹੈ, ਉਹਦੇ ਵਿੱਚ ਜਿੰਨੇ ਵੀ ਕਨਫਰਮ ਐਗਜ਼ੀਬਿਟਰਸ ਹੈ, ਉਹ ਦੋ ਫਾਇਦੇ ਹੁੰਦੇ ਆ ਕਿ ਅਸੀਂ ਆਪਣੇ ਵੱਲੋਂ ਉਹਨਾਂ ਦਾ thank you ਕਰਨਾ ਚਾਹੁੰਦੇ ਆ ਕਿ ਸਾਡੇ ਜੋ ਬਿਜ਼ਨਸ ਸਾਡੇ ਨਾਲ ਸਾਥ ਦੇ ਰਹੇ ਨੇ, ਐਗਜ਼ੀਬਿਟ ਕਰ ਰਹੇ ਨੇ, ਤੇ ਇਨ ਦਾ ਸੇਮ ਟਾਈਮ ਇੱਕ ਮੌਕਾ ਹੈ, ਓਪਰਚੁਨਿਟੀ ਹੈ ਕਿ ਬਿਜ਼ਨਸ ਆਪਸ ਵਿੱਚ ਮਿੰਗਲ ਕਰ ਸਕਦੇ ਨੇ and you can build business connections, ਹੈ ਨਾ। So that's the whole purpose for this.
ਨਹੀਂ ਨਹੀਂ, ਬਹੁਤ ਵਧੀਆ। ਮੈਨੂੰ ਲੱਗਦਾ ਹੈ ਕਿ ਇਹ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਆਰਗੇਨਾਈਜ਼ਡ ਪ੍ਰੋਗਰਾਮ ਹੈ ਔਰ ਇਹ ਪਹਿਲੀ ਵਾਰ ਨਹੀਂ ਕਰਾ ਰਹੇ, ਬਹੁਤ ਸਾਲਾਂ ਤੋਂ ਕਰਾਂਦੇ ਆ ਰਹੇ ਨੇ ਔਰ ਹਮੇਸ਼ਾ ਬਹੁਤ ਵਧੀਆ ਤਰੀਕੇ ਦੇ ਨਾਲ ਇਹਨੂੰ ਆਰਗੇਨਾਈਜ਼ ਕੀਤਾ ਜਾਂਦਾ। ਸੋ ਤੁਸੀਂ ਬਿਲਕੁਲ ਦੇਰੀ ਨਾ ਕਰੋ ਔਰ ਆਪਣੇ ਜੇ ਬਿਜ਼ਨਸ ਨੂੰ ਵੀ ਪ੍ਰਮੋਟ ਕਰਨਾ ਚਾਹੁੰਦੇ ਹੋ ਤੇ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਜਿਹੜੇ ਨੰਬਰ ਨੇ ਉਹ ਸਕਰੀਨ ਤੇ ਬਾਰ-ਬਾਰ ਫਲੈਸ਼ ਹੋ ਰਹੇ ਨੇ ਔਰ ਸਾਨੂੰ ਵੀ ਜੇ ਤੁਸੀਂ ਕੰਟੈਕਟ ਕਰਨਾ ਹੈ, ਕੰਟੈਕਟ ਕਰ ਲਓ, ਅਸੀਂ ਤੁਹਾਡੀ ਇਨਫੋਰਮੇਸ਼ਨ ਜਿਹੜੀ ਹੈ ਅੱਗੇ ਪਹੁੰਚਾ ਦੇਵਾਂਗੇ। ਜੇ ਤੁਸੀਂ ਟੀਵੀ ਤੇ ਇਹ ਪ੍ਰੋਗਰਾਮ ਦੇਖ ਰਹੇ ਹੋ ਜਾਂ ਫਿਰ ਸਾਡੇ ਐਪਸ ਤੇ, ਤੇ ਸਾਡਾ WhatsApp number ਉੱਥੇ ਬਾਰ-ਬਾਰ ਫਲੈਸ਼ ਹੋ ਰਿਹਾ ਹੋਣਾ, ਤੁਸੀਂ ਉੱਥੇ ਸਾਡੇ ਤੱਕ ਪਹੁੰਚ ਕਰ ਸਕਦੇ ਹੋ ਔਰ ਨਵੀਨ ਜੀ ਦਾ ਜਿਹੜਾ ਨੰਬਰ ਹੈ, ਉਹ ਵੀ ਉੱਥੇ ਫਲੈਸ਼ ਹੋ ਰਿਹਾ ਜੀ। ਉੱਥੇ ਤੁਸੀਂ ਡਾਇਰੈਕਟਲੀ ਕਾਲ ਕਰੋ ਜਾਂ WhatsApp ਕਰ ਲਓ, ਵਿਦਇਨ 24 ਆਵਰਸ ਤੁਹਾਨੂੰ ਜਿਹੜਾ ਹੈ ਕੰਟੈਕਟ ਕਰ ਲਿਆ ਜਾਵੇਗਾ ਇਹਨਾਂ ਦੀ ਟੀਮ ਵੱਲੋਂ। ਔਰ ਜੇ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਪ੍ਰੋਗਰਾਮ ਦੇਖ ਰਹੇ ਹੋ, ਤਾਂ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਤੁਸੀਂ ਆਪਣੀ ਇਨਫੋਰਮੇਸ਼ਨ, ਫੋਨ ਨੰਬਰ ਨਾ ਲਿਖਿਓ, ਭਾਵੇਂ ਜਸਟ ਇਨਫੋਰਮੇਸ਼ਨ ਲਿਖ ਦਿਓ ਤੇ ਅਸੀਂ ਤੁਹਾਨੂੰ ਜ਼ਰੂਰ ਕਾਲ ਬੈਕ ਜਿਹੜਾ ਉਹ ਕਰ ਲਵਾਂਗੇ। ਹਾਂਜੀ ਨਵੀਨ ਜੀ, ਕੁਝ ਕਹਿਣਾ ਚਾਹੋਗੇ?
ਹਾਂਜੀ ਸ਼ਵੀ ਜੀ, ਇੱਕ ਆਪਾਂ ਕੁਝ ਲੱਕੀ ਡਰਾਸ ਵੀ ਸ਼ੋਅ ਦੇ ਦੌਰਾਨ ਹੋਣਗੇ। ਉਹਦੀ ਇੱਕ ਕੰਡੀਸ਼ਨ ਹੈ ਜੀ, ਕੁਝ ਆਪਾਂ ਜਿੱਦਾਂ ਟੀਵੀਜ਼ ਨੇ ਹਨਾ, 65 ਇੰਚ ਦਾ ਟੀਵੀ ਹੈ, ਈਵਨ 75 ਇੰਚਸ ਦਾ ਟੀਵੀ ਵੀ ਹੈ। ਤਿੰਨ ਆਪਣੇ ਐਗਜ਼ੀਬਿਟਰ ਨੇ ਜਿਨ੍ਹਾਂ ਦੇ ਵੱਲੋਂ ਤਿੰਨ ਡਿਫਰੈਂਟ ਟੀਵੀ ਜਿਹੜੇ ਡਰਾ ਹੋਣਗੇ, ਸੋਫਾ ਸੈੱਟ ਵੀ ਹੈ ਤੇ ਹੋਰ ਵੀ ਐਕਸਾਈਟਿੰਗ ਜਿਹੜੇ ਇਨਾਮ ਨੇ ਉੱਥੇ ਡਰਾ ਕੀਤੇ ਜਾਣਗੇ।
ਵਾਹ ਜੀ ਵਾਹ।
ਲੇਕਿਨ ਉਸ ਦੀ ਐਂਟਰੀ ਦੇ ਲਈ ਹਨਾ, ਉਸ ਡਰਾ ਦੇ ਵਿੱਚ ਨਾਮ ਪਾਉਣ ਲਈ ਬਿਟਵੀਨ 10 ਵਜੇ ਤੋਂ ਲੈ ਕੇ 12 ਵਜੇ ਤੱਕ ਤੁਸੀਂ ਉੱਥੇ ਪਹੁੰਚ ਕੇ ਆਪਣਾ ਨਾਮ ਜਿਹੜਾ ਲੱਕੀ ਡਰਾ ਦੇ ਵਿੱਚ ਪਾ ਦੇਣਾ।
ਓਕੇ।
ਹਾਂਜੀ।
ਸੋ ਅਰਲੀ ਜਿਹਨੂੰ ਕਹਿੰਦੇ ਨੇ ਨਾ, ਜਿਹੜੇ ਅਰਲੀ ਬਰਡਸ ਹੁੰਦੇ ਨੇ, ਉੱਥੇ ਪਹੁੰਚੋ ਔਰ ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਇੱਕ ਡੇ ਆਊਟ ਹੋ ਸਕਦਾ ਹੈ, ਕਿਉਂਕਿ ਖਾਣ ਪੀਣ ਦਾ ਪੂਰਾ ਇੰਤਜ਼ਾਮ ਹੈ, ਫੂਡ ਟਰੱਕਸ ਉੱਥੇ ਹੋਣੇ ਨੇ ਜੀ, ਖਾਣ ਪੀਣ ਦਾ ਪੂਰਾ ਉੱਥੇ ਹੋਣਾ ਜੀ ਇੰਤਜ਼ਾਮ, ਨਾਲ ਗਾਣ ਦਾ, ਨੱਚਣ ਦਾ, ਹਰ ਚੀਜ਼ ਦਾ, ਐਂਟਰਟੇਨਮੈਂਟ ਦਾ ਜਿਹਨੂੰ ਆਪਾਂ ਕਹਿ ਲਈਏ। ਪਰ ਉਸ ਦੇ ਨਾਲ ਨਾਲ ਪ੍ਰਾਈਜ਼ਸ ਵੀ ਤੁਸੀਂ ਜਿੱਤ ਸਕਦੇ ਹੋ। ਫ੍ਰੀ ਚ ਆਓ ਔਰ ਉੱਥੇ ਜਾ ਕੇ ਟੀਵੀ ਘਰੇ ਲੈ ਜਾਓ। ਮੈਂ ਕਹਿੰਦਾ ਹੋਰ ਕੀ ਚਾਹੀਦਾ?
ਟੀਵੀ ਹੈ, ਸੋਫਾ ਹੈ, ਮਤਲਬ ਹੋਰ ਵੀ ਲੱਕੀ ਡਰਾਸ ਨੇ।
ਵਾਹ ਜੀ ਵਾਹ।
ਇਹਦੇ ਨਾਲ ਹੀ ਇਹ ਇੱਕ ਟਰੱਕਿੰਗ ਇੰਡਸਟਰੀ ਦਾ ਸ਼ੋਅ ਹੈ ਹਨਾ, ਜਿੰਨੇ ਵੀ ਫੈਮਲੀਜ਼ ਜਿਹੜੀਆਂ ਨੇ ਐਸੋਸੀਏਟਡ ਨੇ ਟਰੱਕਿੰਗ ਇੰਡਸਟਰੀ ਦੇ ਨਾਲ, ਉਹਨਾਂ ਦੇ ਹਸਬੈਂਡ ਨੇ ਜਾਂ ਵਾਈਫ ਕੰਮ ਕਰਦੇ ਨੇ ਕਿਸੇ ਦੇ ਆਫਿਸ ਜਾਂ ਟਰੱਕ ਦੇ ਵਿੱਚ। ਅੱਜ ਕੱਲ੍ਹ ਤਾਂ ਆਪਣੀਆਂ ਕੁੜੀਆਂ ਵੀ ਬੜੇ ਟਰੱਕ ਚਲਾਉਂਦੀਆਂ।
ਹਾਂਜੀ, ਕੁੜੀਆਂ ਵੀ ਚਲਾਉਂਦੀਆਂ,
ਸੋ ਬਹੁਤ ਅੱਛੀ ਓਪਰਚੁਨਿਟੀ ਹੈ, ਮੈਂ ਕਹੂੰਗੀ please don't miss. Free entry ਹੈ। ਮੈਂ ਦੇਖੋ ਟੋਰਾਂਟੋ ਤੋਂ ਆਈ ਹਾਂ, ਮੈਨੂੰ ਆਲਮੋਸਟ 2 ਮਹੀਨੇ ਹੋ ਗਏ ਆਏ ਹੋਏ। I'm just so dedicated to this show ਕਿ I want to make sure ਕਿ it happens well.
Very much. ਬਿਲਕੁਲ ਜੀ। ਸੋ ਸਾਰੀ ਇਨਫੋਰਮੇਸ਼ਨ ਜਿਹੜੀ ਹੈ, ਜੇ ਕੋਈ ਮਿਸ ਵੀ ਹੋ ਗਈ ਹੋਵੇ ਸਾਡੇ ਤੋਂ, ਤੇ ਤੁਸੀਂ ਕਾਲ ਬੈਕ ਕਰੋ ਸਾਨੂੰ ਤੇ ਇਨਫੋਰਮੇਸ਼ਨ ਜਿਹੜੀ ਲੈ ਸਕਦੇ ਹੋ। ਫੋਨ ਨੰਬਰ, ਈਮੇਲ ਔਰ ਇਹਨਾਂ ਦੀ ਵੈਬਸਾਈਟ ਵੀ ਜਿਹੜੀ ਹੈ ਸਕਰੀਨ ਤੇ ਫਲੈਸ਼ ਹੋ ਰਹੀ ਹੈ। ਤੁਸੀਂ ਜ਼ਰੂਰ ਪਹਿਲਾਂ ਇੱਕ ਵਾਰ ਮੈਸੇਜ ਕਰ ਲਓ ਐਂਡ then ਉਸ ਤੋਂ ਬਾਅਦ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਕੀ ਮੈਸੇਜ ਦੇਣਾ ਚਾਹੋਗੇ ਭੈਣ ਜੀ ਜਾਂਦੇ ਜਾਂਦੇ?
ਅਖੀਰ ਵਿੱਚ ਮੈਂ ਅਗੇਨ ਰਿਕੁਐਸਟ ਕਰਨਾ ਚਾਹੁੰਦੀ ਹਾਂ, ਅਸੀਂ ਫਿਰ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ ਬੜੀ ਜਲਦੀ ਬਾਕੀ ਟੀਮ ਦੇ ਨਾਲ, ਲੇਕਿਨ ਪਲੀਜ਼ ਸਾਨੂੰ ਕੰਟੈਕਟ ਜ਼ਰੂਰ ਕਰੋ। ਅਗਰ ਤੁਹਾਨੂੰ ਕੋਈ ਵੀ ਕੁਐਸਚਨ ਹੈ ਜਾਂ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਮੈਨੂੰ ਡਾਇਰੈਕਟ ਕਾਲ ਕਰ ਸਕਦੇ ਹੋ 647 818 2121, 647 818 2121। ਬਹੁਤ ਅੱਛਾ ਸ਼ੋਅ ਹੈ। ਪੂਰੇ ਸਾਲ ਦੇ ਬਾਅਦ ਆਪਾਂ ਹਰ ਸਾਲ ਕਰਾਂਗੇ, ਲੇਕਿਨ ਇਸ ਵਾਰ let's make it successful and we need your support. ਨਹੀਂ, we need you, we need your support and let's make it happen. Thank you.
Thank you so much ਨਵ ਜੀ, ਬਹੁਤ ਖੂਬਸੂਰਤੀ ਨਾਲ ਤੁਸੀਂ ਇਹਦਾ ਸਮ ਅਪ ਕੀਤਾ ਔਰ ਵਾਕਈ ਜਿਹੜੀ ਔਰ ਕੈਲਗਰੀ ਸ਼ਹਿਰ ਹਮੇਸ਼ਾ ਜਿਹੜਾ ਸਪੋਰਟ ਕਰਨ ਤੇ ਆਉਂਦਾ, ਤਾਂ ਮੈਨੂੰ ਲੱਗਦਾ ਬਹੁਤ ਵਧੀਆ ਤਰੀਕੇ ਨਾਲ ਸਪੋਰਟ ਕਰਦਾ ਔਰ ਟਰੱਕਿੰਗ ਇੰਡਸਟਰੀ ਦੀ ਬਹੁਤ ਵੱਡੀਆਂ ਕੰਪਨੀਆਂ ਵੀ ਇੱਥੇ ਨੇ ਜੀ, ਉਹਨਾਂ ਦਾ ਜਿਹੜਾ ਬੇਸ ਹੈ। ਇਹਦੇ ਵਿੱਚ ਮੈਂ ਐਡ ਆਨ ਕਰਨਾ ਚਾਹੁੰਦਾ ਕਿ ਜੇ ਤੁਸੀਂ ਐਡਮਿੰਟਨ ਦੇ ਵਿੱਚ ਵੀ ਇਹ ਪ੍ਰੋਗਰਾਮ ਦੇਖ ਰਹੇ ਹੋ, ਤੇ ਐਡਮਿੰਟਨ ਤੋਂ ਵੀ ਜਾਂ ਰੈੱਡ ਡੀਅਰ ਦੇ ਵਿੱਚ ਵੀ, ਕਿਤੇ ਵੀ ਤੁਸੀਂ ਹੈਗੇ ਹੋ, ਤੇ ਇਹਦਾ ਤੁਸੀਂ ਹਿੱਸਾ ਬਣ ਸਕਦੇ ਹੋ। ਇਹ ਕੈਲਗਰੀ ਦੇ ਵਿੱਚ ਜ਼ਰੂਰ ਹੋ ਰਿਹਾ, ਪਰ ਐਡਮਿੰਟਨ ਦੀ ਜਿਹੜੀ ਕੰਪਨੀਆਂ ਨੇ, ਸਾਨੂੰ ਕੰਟੈਕਟ ਕਰੋ ਔਰ ਜਿਹੜੀ ਇਨਫੋਰਮੇਸ਼ਨ ਹੈ ਤੁਹਾਨੂੰ ਦੇ ਦਿੱਤੀ ਜਾਵੇਗੀ। ਔਰ ਇਹ ਮੈਨੂੰ ਲੱਗਦਾ ਕਿ ਬਹੁਤ ਵਧੀਆ ਓਪਰਚੁਨਿਟੀ ਹੈ ਤੁਹਾਡੇ ਬਿਜ਼ਨਸ ਨੂੰ ਵੀ ਪ੍ਰਮੋਟ ਕਰਨ ਲਈ, ਟਰੱਕਿੰਗ ਕੰਪਨੀ ਨੂੰ ਵੀ ਪ੍ਰਮੋਟ ਕਰਨ ਲਈ, ਔਰ ਜੇ ਤੁਸੀਂ ਜੌਬਸ ਲਈ ਬੰਦੇ ਹਾਇਰ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਲੱਗਦਾ ਉੱਥੇ ਲੋਕਾਂ ਨੇ ਪਹੁੰਚਣਾ ਹੀ ਉਹਨਾਂ ਨੇ ਜੋ ਇੰਟਰਸਟਿਡ ਹੋਣਗੇ, ਸੋ ਇਸ ਇੰਡਸਟਰੀ ਨਾਲ ਜੁੜਨਾ ਚਾਹੁੰਦੇ ਹੋਣਗੇ। ਸੋ ਜਿੱਥੋਂ ਮਰਜ਼ੀ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ, ਇਹਦਾ ਹਿੱਸਾ ਤੁਸੀਂ ਬਣ ਸਕਦੇ ਹੋ। Thank you so much Navjeet, ਤੁਸੀਂ ਅੱਜ ਆਏ।
ਬਹੁਤ ਸ਼ੁਕਰੀਆ। Thank Thank you.
you. Thank you ਤੁਹਾਡੇ ਸਾਰਿਆਂ ਦਾ ਜਿਹੜੇ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ। ਅਗੇਨ, ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਹੈ, ਸਾਨੂੰ ਤੁਸੀਂ ਕੰਟੈਕਟ ਕਰੋ WhatsApp ਰਾਹੀਂ ਜਾਂ ਫੋਨ ਰਾਹੀਂ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਇਸ ਦੇ ਪੋਸਟਰ ਰਿਲੀਜ਼ ਦੇ ਵਿੱਚ ਵੀ ਅਸੀਂ ਫਿਰ ਤੋਂ ਹਾਜ਼ਰ ਹੋਵਾਂਗੇ, ਹੋਰ ਇਨਫੋਰਮੇਸ਼ਨ ਲੈ ਕੇ, ਐਡ ਔਨ ਸਪਾਂਸਰਸ ਦੀ ਪੂਰੀ ਇੱਕ ਲਿਸਟ ਲੈ ਕੇ, ਔਰ ਹੋ ਸਕਦਾ ਉਹਦੇ ਵਿੱਚ ਤੁਹਾਡਾ ਨਾਮ ਵੀ ਹੋਵੇ। ਸੋ ਅੱਜ ਹੀ ਤੁਸੀਂ ਇਹਨਾਂ ਨੂੰ ਕਾਲ ਕਰਕੇ ਇਸ ਸ਼ੋਅ ਦਾ ਹਿੱਸਾ ਜ਼ਰੂਰ ਬਣੋ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਜੀ BTV। Always be positive, be yourself.